ਕਾਰ ਟੁੱਟੀ ਹੈ, ਕੀ ਕਾਰਨ ਦੱਸੋ ਮਾੜਾ, ਕਲੀਅਰ ਕਰ ਦਿਓ ਮੈਟਰ ਸਾਰਾ।
ਭਾਜੀ, ਸਾਨੂੰ ਖੁਦ ਨਹੀਂ ਪਤਾ ਕੀ ਚੱਕਰ ਹੈ, ਕਿਉਂਕਿ ਆਪਾਂ ਹਮੇਸ਼ਾ ਇੱਥੇ ਹੀ ਖੜੀ ਕਰਦੇ ਹਾਂ, ਠੀਕ ਹੈ ਜੀ। ਤੇ ਰੋਜ਼ ਬਾਕੀਆਂ ਦੇ ਵੀ ਸਾਰਿਆਂ ਦੀ ਕਾਰਾਂ ਇੱਥੇ ਖੜੀਆਂ ਹੁੰਦੀਆਂ, ਕੋਈ ਇੱਦਾਂ ਦਾ ਕੋਈ ਮੈਟਰ ਹੀ ਨਹੀਂ ਕਦੀ ਹੋਇਆ ਕਿਸੇ ਨਾਲ, ਨਾ ਆਂਢ ਗੁਆਂਢ ਦੀ ਕੋਈ ਲਾਗ ਡਾਟ ਆ, ਕਿਸੇ ਦੀ ਕੋਈ ਲੈਣਾ ਦੇਣਾ ਨਹੀਂ ਹੈਗਾ।
ਹੂੰ। ਕਿੰਨੇ ਸਮੇਂ ਤੋਂ ਖੜੇ ਕਰ ਰਹੇ ਹੋ?
5-7 ਸਾਲ ਹੋ ਗਏ ਇੱਥੇ ਗੱਡੀ ਲਾਉਂਦੇ ਨੂੰ।
ਕੀ ਕੰਮ ਕਰਦੇ ਹੋ ਤੁਸੀਂ? ਕਹਿੰਦੇ 12 ਵਜੇ ਦੇ ਕਰੀਬ ਤੁਸੀਂ ਆਏ ਹੋ, ਕੀ ਕੰਮ ਕਰਦੇ ਹੋ?
ਏਸੀਆਂ ਦਾ ਕੰਮ ਕਰਦੇ ਹਾਂ।
ਕਿੰਨੇ ਵਜੇ ਕਰੀਬ ਹੈ, ਕਿੰਨੇ ਵਜੇ ਦੀ ਘਟਨਾ ਹੈ?
ਭਾਜੀ, ਇਹ ਹੋਈ 2:30 ਵਜੇ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਇਹਨਾਂ ਨੇ ਦੱਸਿਆ ਜਿਹੜੇ ਲਾਗੇ ਸੀ, ਜਿਨ੍ਹਾਂ ਨੇ ਆਵਾਜ਼ ਸੁਣੀ ਹੈ।
ਹੂੰ।
ਉਹ ਕਹਿੰਦੇ 2:30 ਵਜੇ ਦਾ ਟਾਈਮ ਸੀਗਾ, ਇੱਦਾਂ ਦਾ ਹੋਈ।
ਹੂੰ।
ਤੇ ਆਪਾਂ 2:30 ਵਜੇ ਦੀ ਸਾਰੀ ਫੁਟੇਜ ਦਵਾਈ ਹੈ, ਉਹਦੇ ਵਿੱਚ ਜਿਹੜੇ ਬੰਦੇ ਦਿਖੇ ਆ ਉਹ ਸੀਗੇ, ਹੁਣ ਤੁਹਾਨੂੰ ਦਿਖਾਤਾ। ਉਹਨਾਂ ਦੇ ਹੱਥ 'ਚ ਦਾਤ ਸੀਗਾ ਤੇ ਗੱਡੀ ਦੇ ਵੀ ਦਾਤ ਦੂਤ ਵੱਜੇ ਹੋਏ ਦੇਖ ਸਕਦੇ।
ਬੰਦੇ ਬੰਦੇ ਕੌਣ ਨੇ ਇੱਥੇ ਕਲੋਨੀ ਦੇ?
ਇੱਥੋਂ ਦੇ ਇੱਕ ਬੰਦਾ ਇੱਥੋਂ ਦਾ ਹੈ, ਬਾਕੀ ਦੋ ਤਿੰਨ ਬਾਹਰ ਦੇ ਆ।
ਕੋਈ ਤੁਹਾਡੀ ਲਾਗ ਡਾਟ ਬੰਦਿਆਂ ਨਾਲ ਕੋਈ?
ਨਹੀਂ, ਕੋਈ ਲੈਣਾ ਦੇਣਾ ਨਹੀਂ।
ਤੇ ਪੁੱਛਿਆ ਉਹਨਾਂ ਨੂੰ, ਮਿਲੇ ਤੁਸੀਂ ਉਹਨਾਂ ਨੂੰ ਕਿ ਕੀ ਕਹਿਣਾ ਉਹਨਾਂ ਦਾ?
ਹਾਂਜੀ, ਮਿਲੇ। ਕਹਿੰਦੇ ਅਸੀਂ ਨਹੀਂ ਕੀਤਾ ਸੀ, ਘੁੰਮਦੇ ਜ਼ਰੂਰ ਸੀ।
ਉਹਨਾਂ ਨੂੰ ਪੁੱਛਿਆ ਕਿ ਅੱਧੀ ਰਾਤ ਨੂੰ ਜਿਹੜਾ ਦਾਤ ਲੈ ਕੇ ਫਿਰਨਾ ਕੀ ਕਿੰਨਾ ਕੁ ਸਹੀ ਹੈ, ਤੁਹਾਨੂੰ ਪਤਾ?
ਭਾਜੀ, ਉਹ ਹੁਣ ਕੀ ਕਹਿ ਸਕਦੇ ਹਾਂ, ਉਹਨਾਂ ਦਾ ਆਪਣਾ ਹੈ।
ਹੂੰ। ਪੁਲਿਸ ਮੌਕੇ ਤੇ ਆਈ ਸੀਗੀ?
ਪੁਲਿਸ ਸਵੇਰੇ ਆਈ ਸੀ।
ਉਹਨਾਂ ਦਾ ਕੀ ਕਹਿਣਾ?
ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਕਰਦੇ ਹਾਂ ਕਾਰਵਾਈ। ਤੇ ਬਾਕੀ ਉਹ ਸਵੇਰੇ ਫੋਟੋਆਂ ਖਿੱਚ ਕੇ ਲੈ ਗਏ, ਉਦੋਂ ਤੱਕ ਪਤਾ ਨਹੀਂ ਸੀ ਕਿਸੇ ਨੂੰ, 7 ਵਜੇ ਆਏ ਸੀਗੇ, ਉਦੋਂ ਤੱਕ ਕਲੀਅਰ ਨਹੀਂ ਸੀਗੀ।
ਹੂੰ। ਹੁਣ ਤੁਹਾਡੇ ਕੋਲ ਸੀਸੀਟੀਵੀ ਫੁਟੇਜ ਹੈ, ਹੁਣ ਪੁਲਿਸ ਨੂੰ ਦਓਗੇ?
ਹਾਂ, ਸਾਰਾ ਕੁਝ ਹੈਗਾ।
ਪੁਲਿਸ ਨੂੰ ਦਓਗੇ ਹੁਣ?
ਪੁਲਿਸ ਨੂੰ ਕਵਾਂਗੇ, ਦੇਖੋ ਕੀ ਮਦਦ ਕਰਦੀ ਪੁਲਿਸ, ਦੇਖਾਂਗੇ।
ਹੂੰ।